ਤੁਹਾਨੂੰ ਕਦੇ ਅਜਿਹਾ ਲੱਗਿਆ ਕਿ ਦੁਨੀਆ ਦੀ ਰੌਣਕ ਵਿੱਚ ਵੀ ਤੁਸੀਂ ਇਕੱਲੇ ਹੋ? ਜਦ ਪਿਆਰੇ ਨੇ ਅਚਾਨਕ ਹੀ ਚੁੱਪੀ ਸਾਧ ਲਈ ਹੋਵੇ, ਜਦ ਇੰਨੀ ਹਿੰਮਤ ਵੀ ਨਾ ਰਹਿ ਜਾਵੇ ਕਿ ਰੋ ਕੇ ਕਿਸੇ ਨੂੰ ਦੱਸ ਸਕੀਏ ਕਿ ਤੁਸੀਂ ਠੀਕ ਨਹੀਂ ਹੋ। ਇਹ ਕਹਾਣੀ ਹੈ ਮਨਪ੍ਰੀਤ ਕੌਰ ਦੀ, ਇੱਕ ਮਾਂ, ਇੱਕ ਘਰੇਲੂ ਔਰਤ, ਇੱਕ ਲੜਨ ਵਾਲੀ ਰੂਹ ਦੀ, ਜਿਸ ਨੇ ਆਪਣੀ ਜ਼ਿੰਦਗੀ ਦੇ ਸਭ ਤੋਂ ਕਾਲੇ ਪਲਾਂ ਵਿੱਚ ਸਹਾਰਾ ਲਿਆ ਗੁਰਬਾਣੀ ਦਾ। ਤੇ ਕੀ ਤੁਸੀਂ ਜਾਣਦੇ ਹੋ ਕਿ ਦੁੱਖ ਭੰਜਨੀ ਸਾਹਿਬ ਨੇ ਕਿਵੇਂ ਉਸ ਦੀ ਰੂਹ ਨੂੰ ਆਸਰਾ ਦਿੱਤਾ? ਅਸੀਂ ਅਕਸਰ ਸੋਚਦੇ ਹਾਂ, ਪਾਠ ਕਰ ਲੈਣ ਨਾਲ ਕੀ ਮਿਲਦਾ ਹੈ? ਪਰ ਇਹ ਕਹਾਣੀ ਤੁਹਾਨੂੰ ਦਿਖਾਵੇਗੀ ਕਿ ਕਿਵੇਂ ਹਰ ਸ਼ਬਦ, ਹਰ ਅੱਖਰ ਇੱਕ ਨਵੀਂ ਰੋਸ਼ਨੀ ਬਣ ਕੇ ਮਨ ਤੇ ਉਤਰੇ। ਸੁਣੋ ਇੱਕ ਅਜਿਹੀ ਸੱਚੀ ਸਾਖੀ ਜੋ ਤੁਹਾਡੀ ਵੀ ਰੂਹ ਨੂੰ ਹਿਲਾ ਸਕਦੀ ਹੈ ਤੇ ਸ਼ਾਇਦ ਤੁਹਾਡੀ ਜ਼ਿੰਦਗੀ ਦੀ ਦਿਸ਼ਾ ਵੀ ਬਦਲ ਦੇਵੇ। ਮਨਪ੍ਰੀਤ ਕੌਰ ਇੱਕ ਆਧੁਨਿਕ, ਪੜ੍ਹੀ-ਲਿਖੀ ਅਤੇ ਕਰੀਅਰ ਅੰਦਰ ਸਫਲ ਔਰਤ ਸੀ। ਉਹ ਪੰਜਾਬ ਦੇ ਲੁਧਿਆਣਾ ਸ਼ਹਿਰ ਵਿੱਚ ਰਹਿ ਰਹੀ ਸੀ ਅਤੇ ਇੱਕ ਪ੍ਰਾਈਵੇਟ ਸਕੂਲ 'ਚ ਅਧਿਆਪਕਾ ਸੀ। ਪਰ ਉਸ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਦੁੱਖ ਆ ਗਿਆ, ਜਿਸ ਨੇ ਉਸ ਦੇ ਹੌਸਲੇ ਨੂੰ ਹਿਲਾ ਦਿੱਤਾ। ਮਨਪ੍ਰੀਤ ਅਤੇ ਗੁਰਮੁਖ ਦੇ ਵਿਆਹ ਨੂੰ ਦਸ ਸਾਲ ਹੋ ਚੁੱਕੇ ਸਨ। ਉਹਨਾਂ ਦੇ ਦੋ ਬੱਚੇ ਸਨ। ਪਰ ਇੱਕ ਦਿਨ ਗੁਰਮੁਖ ਨੂੰ ਕੰਮ ਦੌਰਾਨ ਬੇਹੋਸ਼ੀ ਹੋ ਗਈ। ਹਸਪਤਾਲ ਚੈੱਕਅਪ ਤੋਂ ਪਤਾ ਲੱਗਿਆ ਕਿ ਉਸ ਨੂੰ ਮਾਨਸਿਕ ਤਣਾਅ ਅਤੇ ਹਲਕਾ ਡਿਪਰੈਸ਼ਨ ਹੈ, ਜਿਸ ਨੇ ਉਸ ਦੀ ਸਿਹਤ ਤੇ ਭਾਰੀ ਅਸਰ ਪਾਇਆ। ਕੁਝ ਹਫ਼ਤਿਆਂ ਵਿੱਚ ਉਹ ਆਪਣੇ ਕੰਮ ਤੋਂ ਵੀ ਛੁੱਟੀ ਲੈ ਚੁੱਕਾ ਸੀ। ਮਨਪ੍ਰੀਤ ਲਈ ਇਹ ਸਭ ਕੁਝ ਅਚਾਨਕ ਸੀ। ਕਮਾਈ ਦੀ ਜ਼ਿੰਮੇਵਾਰੀ ਉਸ ਦੇ ਸਿਰ ਆ ਗਈ, ਨਾਲ ਹੀ ਦੋ ਬੱਚਿਆਂ ਦੀ ਦੇਖਭਾਲ, ਘਰ ਦੇ ਕੰਮ ਅਤੇ ਗੁਰਮੁਖ ਦੀ ਸੰਭਾਲ। ਹੌਲੀ-ਹੌਲੀ ਉਸ ਦਾ ਮਨ ਡੋਲਣ ਲੱਗਿਆ। ਚਿੰਤਾ, ਥਕਾਵਟ ਅਤੇ ਨਿਰਾਸ਼ਾ ਨੇ ਉਸ ਨੂੰ ਆ ਜਕੜਿਆ। ਇੱਕ ਦਿਨ ਉਸ ਨੇ ਰੋਂਦੇ ਹੋਏ ਆਪਣੇ ਪਿਤਾ ਨਿਹਾਲ ਸਿੰਘ ਨੂੰ ਕਿਹਾ, "ਬਾਪੂ ਜੀ, ਮੇਰੀ ਹਿੰਮਤ ਖ਼ਤਮ ਹੋ ਗਈ ਹੈ। ਮੈਂ ਬੱਸ ਹੁਣ ਹੋਰ ਨਹੀਂ ਚੱਲ ਸਕਦੀ।" ਨਿਹਾਲ ਸਿੰਘ, ਜੋ ਕਿ ਇੱਕ ਸਾਧ ਸੁਭਾਅ ਦੇ ਸਿੱਖ ਸਨ, ਨੇ ਬਹੁਤ ਠੰਡੇ ਮਨ ਨਾਲ ਉਸ ਦਾ ਹੱਥ ਫੜਿਆ, "ਧੀਏ, ਜਦ ਜ਼ਿੰਦਗੀ ਵੱਡਾ ਬੋਝ ਬਣੇ, ਉੱਥੇ ਗੁਰਬਾਣੀ ਹੀ ਸੱਚੀ ਮਦਦ ਕਰਦੀ ਹੈ। ਇੱਕ ਪਾਠ ਕਰੀਂ, ਦੁੱਖ ਭੰਜਨੀ ਸਾਹਿਬ। ਇਹ ਪਾਠ ਬਸ ਰੋਜ਼ ਪੰਦਰਾਂ-ਵੀਹ ਮਿੰਟ ਲੈਂਦਾ ਹੈ, ਪਰ ਮਨ ਨੂੰ ਆਰਾਮ ਬਹੁਤ ਦਿੰਦੀ ਹੈ।" ਮਨਪ੍ਰੀਤ ਪਹਿਲਾਂ ਥੋੜ੍ਹਾ ਟਾਈਮ ਚੁੱਪ ਰਹੀ ਤੇ ਫਿਰ ਬੋਲੀ, "ਕੀ ਪਾਠ ਕਰ ਲੈਣ ਨਾਲ ਮਰਜ਼ ਦੂਰ ਹੋ ਜਾਂਦੇ ਨੇ, ਦੁੱਖ ਦੂਰ ਹੋ ਜਾਂਦੇ ਨੇ?" ਨਿਹਾਲ ਸਿੰਘ ਹੌਲੇ ਜਿਹੇ ਹੱਸੇ ਤੇ ਕਿਹਾ, "ਧੀਏ, ਪਾਠ ਕਰਨ ਨਾਲ ਕਦੇ-ਕਦੇ ਦੁੱਖ ਤਾਂ ਦੂਰ ਨਹੀਂ ਹੁੰਦੇ, ਪਰ ਮਨ ਨੂੰ ਹੌਸਲਾ ਜ਼ਰੂਰ ਆ ਜਾਂਦਾ ਹੈ। ਜੇਕਰ ਮਨ ਸਥਿਰ ਹੋ ਜਾਵੇ ਤਾਂ ਦੁੱਖ ਵੀ ਦੂਰ ਹੋ ਜਾਂਦੇ ਨੇ।"
ਅਗਲੇ ਦਿਨ ਤੋਂ ਮਨਪ੍ਰੀਤ ਨੇ ਰੋਜ਼ ਸਵੇਰੇ ਪੰਜ ਵਜੇ ਉੱਠ ਕੇ ਇੱਕ ਖਾਲੀ ਕਮਰੇ ਵਿੱਚ ਦੁੱਖ ਭੰਜਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਪਹਿਲਾਂ ਉਸ ਨੂੰ ਸ਼ਬਦਾਂ ਦੀ ਸਮਝ ਨਹੀਂ ਆਉਂਦੀ ਸੀ, ਪਰ ਉਹ ਹੌਲੀ-ਹੌਲੀ ਬੈਠੀ ਰਹੀ। ਹਰ ਸ਼ਬਦ ਤੋਂ ਬਾਅਦ ਉਹ ਰੱਬ ਅੱਗੇ ਗੁਹਾਰ ਲਾਉਂਦੀ, "ਹੇ ਸਾਹਿਬ, ਮੇਰੇ ਘਰ 'ਤੇ ਰਹਿਮਤ ਕਰ, ਮੇਰੇ ਘਰਵਾਲੇ ਨੂੰ ਠੀਕ ਕਰ, ਉਹਨੂੰ ਸ਼ਕਤੀ ਦੇ, ਮੇਰੇ ਬੱਚਿਆਂ ਨੂੰ ਸ਼ਕਤੀ ਦੇ, ਸਬਰ ਦੇ।" ਦੋ ਹਫ਼ਤੇ ਗੁਜ਼ਰ ਗਏ। ਮਨਪ੍ਰੀਤ ਨੂੰ ਅਜੇ ਵੀ ਹਾਲਾਤ ਕਠਿਨ ਲੱਗਦੇ ਸੀ, ਪਰ ਮਨ ਥੋੜ੍ਹਾ ਠੰਡਾ ਹੋ ਗਿਆ ਸੀ। ਉਹ ਸਵੇਰ ਦੇ ਪੰਦਰਾਂ ਮਿੰਟਾਂ ਦੀ ਤਾਕਤ ਨੂੰ ਮਹਿਸੂਸ ਕਰਨ ਲੱਗੀ। ਦੁੱਖ ਭੰਜਨੀ ਸਾਹਿਬ ਦੀਆਂ ਇਹ ਲਾਈਨਾਂ ਅਕਸਰ ਉਸ ਦੇ ਅੰਦਰ ਵੱਜਦੀਆਂ: "ਜਿਨੀ ਨਾਮ ਧਿਆਇਆ ਗਏ ਮਸਕਤਿ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।" ਉਸ ਨੂੰ ਲੱਗਣ ਲੱਗਾ ਕਿ ਰੱਬ ਉਸ ਦੇ ਨਾਲ ਹੈ, ਉਹ ਇਕੱਲੀ ਨਹੀਂ ਹੈ। ਇੱਕ ਮਹੀਨੇ ਦੇ ਅੰਦਰ ਗੁਰਮੁਖ ਨੇ ਹੌਲੀ-ਹੌਲੀ ਸਿਹਤਮੰਦ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ। ਉਸ ਨੇ ਮਨੋਚਿਕਿਤਸਕ ਦੀ ਦਵਾਈ ਲੈਣ ਦੇ ਨਾਲ-ਨਾਲ ਰੋਜ਼ ਬਾਹਰ ਟਹਿਲਣਾ ਸ਼ੁਰੂ ਕੀਤਾ। ਮਨਪ੍ਰੀਤ ਨੇ ਉਸ ਨਾਲ ਸ਼ਾਂਤੀਪੂਰਵਕ ਗੱਲ ਕਰਨੀ ਸ਼ੁਰੂ ਕੀਤੀ। ਉਹ ਹੁਣ ਗੁਰਬਾਣੀ ਦੀਆਂ ਗੱਲਾਂ ਗੁਰਮੁਖ ਨਾਲ ਸਾਂਝੀਆਂ ਕਰਦੀ। ਬੱਚਿਆਂ ਨੇ ਵੀ ਆਪਣੇ ਮਾਂ-ਪਿਓ ਵਿਚਕਾਰ ਇੱਕ ਨਵੀਂ ਚਮਕ ਵੇਖੀ। ਘਰ ਵਿੱਚ ਗੁਰਬਾਣੀ ਦੀ ਆਵਾਜ਼ ਹੁਣ ਰੋਜ਼ ਸੁਣਾਈ ਦਿੰਦੀ। ਇੱਕ ਦਿਨ ਉਸ ਦੇ ਛੋਟੇ ਪੁੱਤਰ ਨੇ ਪੁੱਛਿਆ, "ਮੰਮੀ, ਇਹ ਗਾਣਾ ਕਿਹੜਾ ਹੈ ਜੋ ਤੁਸੀਂ ਹਰ ਰੋਜ਼ ਸੁਣਦੇ ਹੋ?" ਮਨਪ੍ਰੀਤ ਨੇ ਉਸ ਨੂੰ ਆਪਣੀ ਗੋਦ ਵਿੱਚ ਲਿਆ ਤੇ ਹੌਲੀ ਜਿਹੀ ਜਵਾਬ ਦਿੱਤਾ, "ਪੁੱਤ, ਇਹ ਰੱਬ ਨਾਲ ਗੱਲ ਕਰਨ ਦਾ ਢੰਗ ਹੈ। ਇਹ ਅਸੀਂ ਕਹਿੰਦੇ ਹਾਂ ਕਿ ਰੱਬਾ, ਸਾਡਾ ਦੁੱਖ ਲੈ ਲੈ।" ਇੱਕ ਸ਼ਾਮ ਮਨਪ੍ਰੀਤ ਛੱਤ 'ਤੇ ਬੈਠੀ ਸੀ। ਹਵਾ ਚੱਲ ਰਹੀ ਸੀ। ਉਸ ਦੇ ਹਿਰਦੇ ਵਿੱਚੋਂ ਨਿਰਭਰਤਾ ਦੀ ਲਹਿਰ ਨਿਕਲੀ। ਗੁਰਮੁਖ ਠੀਕ ਹੋ ਰਿਹਾ ਸੀ, ਬੱਚੇ ਖੁਸ਼ ਸਨ, ਪਰ ਅਸਲ ਖੁਸ਼ੀ ਇਹ ਸੀ ਕਿ ਉਹ ਆਪਣੇ ਅੰਦਰੂਨੀ ਟੁੱਟਣ ਤੋਂ ਬਚ ਚੁੱਕੀ ਸੀ। ਉਸ ਨੇ ਆਕਾਸ਼ ਵੱਲ ਵੇਖਿਆ ਅਤੇ ਮਨ ਵਿੱਚ ਹੀ ਅਰਦਾਸ ਕੀਤੀ, "ਹੇ ਗੁਰੂ ਨਾਨਕ ਸਾਹਿਬ, ਜੇ ਤੁਸੀਂ ਮੇਰੀ ਅਰਜ਼ ਸੁਣੀ ਤਾਂ ਇਹ ਦੁੱਖ ਭੰਜਨੀ ਸਾਹਿਬ ਪਾਠ ਮੇਰੇ ਘਰ ਦੀ ਰੋਜ਼ ਦੀ ਰੀਤ ਬਣੀ ਰਹੇ।" ਇੱਕ ਦਿਨ ਗੁਰਦੁਆਰੇ ਵਿੱਚ ਬੇਬੇ ਜੀ ਨੇ ਉਸ ਨੂੰ ਮਿਲ ਕੇ ਕਿਹਾ, "ਮਾਈਏ, ਗੁਰਬਾਣੀ ਦੁੱਖਾਂ ਦੀ ਦਵਾ ਨਹੀਂ, ਸਹਿਣ ਦੀ ਤਾਕਤ ਦਿੰਦੀ ਹੈ। ਜਦ ਤੂੰ ਅੰਦਰੋਂ ਤਕੜੀ ਹੋਈ, ਦੁੱਖ ਖ਼ੁਦ-ਬ-ਖ਼ੁਦ ਛੋਟੇ ਲੱਗਣ ਲੱਗ ਪੈਂਦੇ ਨੇ।" ਮਨਪ੍ਰੀਤ ਦੀ ਅੱਖਾਂ 'ਚ ਰੋਸ਼ਨੀ ਆ ਗਈ। ਉਸ ਨੇ ਮੱਥਾ ਟੇਕਿਆ ਤੇ ਅੰਤਰਾਤਮਾ ਵਿੱਚੋਂ ਜਵਾਬ ਆਇਆ, "ਦੁੱਖ ਭੰਜਨੀ ਸਾਹਿਬ ਨੇ ਮੇਰੀ ਰੂਹ ਨੂੰ ਰਹਿਮਤ ਦਿੱਤੀ ਹੈ।" ਇਹ ਸਾਖੀ ਸਾਨੂੰ ਦੱਸਦੀ ਹੈ ਕਿ ਗੁਰਬਾਣੀ, ਖਾਸ ਕਰਕੇ ਦੁੱਖ ਭੰਜਨੀ ਸਾਹਿਬ, ਕਿਸ ਤਰ੍ਹਾਂ ਮਨੁੱਖ ਦੀ ਅੰਦਰੂਨੀ ਤਾਕਤ ਨੂੰ ਜਾਗਰੂਕ ਕਰਦੀ ਹੈ। ਸੱਚੀ ਭਾਵਨਾ ਨਾਲ ਕੀਤੇ ਗੁਰਬਾਣੀ ਪਾਠ ਦੁੱਖਾਂ ਨੂੰ ਖ਼ਤਮ ਨਹੀਂ ਕਰਦੇ, ਪਰ ਉਹਨਾਂ ਨਾਲ ਸਿੱਧਾ ਸਾਹਮਣਾ ਕਰਨ ਦੀ ਹਿੰਮਤ ਜ਼ਰੂਰ ਦਿੰਦੇ ਹਨ।
ਇਸ ਸਾਖੀ ਰਾਹੀਂ ਇਹ ਸਿੱਖਿਆ ਮਿਲਦੀ ਹੈ ਕਿ ਦੁੱਖ ਭੰਜਨੀ ਸਾਹਿਬ ਸਿਰਫ਼ ਇੱਕ ਪਾਠ ਨਹੀਂ, ਇਹ ਇੱਕ ਰੂਹਾਨੀ ਜੁੜਾਅ ਹੈ ਜੋ ਸਾਨੂੰ ਅੰਦਰੋਂ ਮਜ਼ਬੂਤ ਕਰਦਾ ਹੈ। ਦੁੱਖਾਂ ਦੀ ਗਿਣਤੀ ਨਹੀਂ ਘਟਦੀ, ਪਰ ਉਹਨਾਂ ਨੂੰ ਸਹਿਣ ਦੀ ਸਮਰੱਥਾ ਵੱਧ ਜਾਂਦੀ ਹੈ। ਗੁਰਬਾਣੀ ਅਸੀਂ ਨਿਯਮਤ ਤੌਰ 'ਤੇ ਕਰੀਏ ਤਾਂ ਉਹ ਸਾਡੀ ਅੰਦਰਲੀ ਦੁਨੀਆ ਨੂੰ ਰੋਸ਼ਨ ਕਰ ਦਿੰਦੀ ਹੈ। ਜੇ ਇਹ ਸਾਖੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਜਾਂ ਤੁਸੀਂ ਵੀ ਕਿਸੇ ਅਜਿਹੀ ਹਾਲਤ ਵਿੱਚੋਂ ਲੰਘ ਰਹੇ ਹੋ, ਤਾਂ ਇੱਕ ਵਾਰੀ ਗੁਰਬਾਣੀ ਨੂੰ ਆਪਣਾ ਸਹਾਰਾ ਬਣਾਓ। ਦੁੱਖ ਭੰਜਨੀ ਸਾਹਿਬ ਸਿਰਫ਼ ਇੱਕ ਪਾਠ ਨਹੀਂ, ਇਹ ਰੱਬ ਨਾਲ ਜੁੜਨ ਦਾ ਦਰਵਾਜ਼ਾ ਹੈ। ਇਹੀ ਅਮੋਲਕ ਬਾਤਾਂ ਅਸੀਂ ਲਿਆਉਂਦੇ ਹਾਂ Shukrana Divine Talk ਉੱਤੇ, ਜਿੱਥੇ ਹਰ ਵੀਡੀਓ ਇੱਕ ਅਰਦਾਸ ਬਣ ਕੇ ਤੁਹਾਡੇ ਦਿਲ ਤੱਕ ਪਹੁੰਚਦੀ ਹੈ। ਜੇ ਤੁਸੀਂ ਵੀ ਰੂਹਾਨੀ ਸਫ਼ਰ 'ਚ ਮੇਰੇ ਸਾਥੀ ਬਣਨਾ ਚਾਹੁੰਦੇ ਹੋ, ਤਾਂ ਚੈਨਲ ਨੂੰ Subscribe ਕਰੋ, ਵੀਡੀਓ ਨੂੰ Like ਕਰੋ ਅਤੇ ਆਪਣਾ ਕੀਮਤੀ Comment ਜ਼ਰੂਰ ਕਰੋ ਤੇ ਵੀਡੀਓ ਕਿਸੇ ਆਪਣੇ ਨਾਲ Share ਵੀ ਕਰੋ, ਸ਼ਾਇਦ ਉਹਨਾਂ ਨੂੰ ਵੀ ਇਹ ਹੌਸਲਾ ਚਾਹੀਦਾ ਹੋਵੇ। ਆਪਣੇ ਹਿਰਦੇ ਵਿੱਚ ਸ਼ੁਕਰਾਨਾ ਰੱਖਦੇ ਹੋਏ ਮਿਲਦੇ ਹਾਂ ਅਗਲੀ ਰੂਹਾਨੀ ਗੱਲਬਾਤ ਵਿੱਚ Shukrana Divine Talk ਉੱਤੇ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।